ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਵੀਰੇ ਕੋਲੇ ਤੋਕੜ ਗੱਬਣ ਵੈੜ ਆ ਗਈ ਵੀਰਿਓ, ਰੰਗਬਾਜ਼ ਆ, ਚੰਗੇ ਰਿਕਾਰਡ ਵਾਲੀ ਆ। ਤਾਂ ਆਓ ਵੀਰੇ ਇਹਦੇ ਬਾਰੇ ਲੈਣੇ ਆ ਵੀਰੇ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
ਹੋਰ ਸੁਣਾ ਵੀਰੇ, ਕੀ ਹਾਲ ਚਾਲ?
ਬਹੁਤ ਵਧੀਆ ਵੀਰ ਜੀ, ਤੁਸੀਂ ਦੱਸੋ?
ਵਧੀਆ ਵੀਰੇ, ਵਧੀਆ, ਠੀਕ ਠਾਕ।
ਵਧੀਆ ਚਾਹੀਦਾ ਵੀਰ ਜੀ।
ਹਾਂ ਵੀਰੇ, ਨਾਂ ਦੱਸੀ।
ਨਾਂ ਸੰਦੀਪ ਸਿੰਘ, ਪਿੰਡ ਮੁੰਨ ਭੰਡਾਰੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਫਤਿਹਗੜ੍ਹ ਚੂੜੀਆਂ ਜੇ। ਮੋਬਾਈਲ ਨੰਬਰ ਸਤਾਨਵੇਂ ਅੱਠ ਸੋਲਾਂ ਪਚਾਸੀ ਚਾਰ ਪੈਂਤੀ ਵੀਰ ਜੀ।
ਤਾਂ ਤੋਕੜ ਗੱਬਣ ਵੈੜ ਆ ਗਈ ਵੀਰੇ,
ਤੋਕੜ ਗੱਭਣ ਵੈੜ ਵੀਰ ਜੀ, ਬੜੇ ਟੌਪ ਦੀ ਸਿਰੇ ਲਿਆਂਦੀ, ਰੰਗਬਾਜ਼ ਵੈੜ ਜੇ, ਚੰਗੇ ਰਿਕਾਰਡ ਵਾਲੀ ਵੀਰ ਜੀ, ਵੀਹ ਲੀਟਰ ਵਾਲੀ ਸੱਜਰ ਆ।
ਚੰਗੇ ਰਿਕਾਰਡ ਵਾਲੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਵੀਰੇ ਕਿੰਨੇ ਚਿਰ ਦੀ ਗੱਭਣ ਆ ਇਹ?
ਇਹ ਵੀਰ ਜੀ ਢਾਈਆਂ ਤੋਂ ਤਿੰਨ ਪੌਣੇ ਤਿੰਨਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ।
ਢਾਈਆਂ ਤੋਂ ਪੌਣੇ ਤਿੰਨਾਂ ਮਹੀਨਿਆਂ ਦੇ ਵਿੱਚ ਵਿੱਚ ਚੈੱਕ ਪਾਸ।
ਪੌਣੇ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆ।
ਠੀਕ ਹੈ,
ਹਾਂਜੀ, ਚੈੱਕ ਕਰਾਈ, ਠੰਡਾ ਟੀਕਾ ਲਵਾਇਆ, ਵੀਡੀਓ ਆਪਣੇ ਕੋਲ ਬਣੀ ਪਈ ਆ।
ਹਾਂਜੀ, ਕੋਈ
ਠੀਕ ਹੈ ਜੀ,
ਹਾਂਜੀ, ਕੋਈ ਭਾਵੇਂ ਆਪਣੀ ਗੱਡੀ ਲਾਦਿਆਂ
ਮੈਂ ਗੱਡੀ 'ਚ ਲੱਥਦਿਆਂ ਚੈੱਕ ਕਰਾ ਲੈ।
ਬਿਲਕੁਲ
ਚੈੱਕ ਕਰਾ, ਨਹੀਂ ਦੋਵਾਂ ਦਿਨਾਂ ਦੀ ਆਪਣੀ ਗਾਰੰਟੀ ਆ, ਚੈੱਕ ਕਰਾ ਕੇ ਦੱਸ ਦੇ।
ਠੀਕ ਹੈ ਜੀ।
ਤੇ ਭਾਜੀ ਇਹ ਕੋਲ ਦਸ ਕਿਲੋ ਦੁੱਧ ਜੇ ਮੌਕੇ ਤੇ ਤਿਆਰ।
ਤਾਂ ਦੁੱਧ ਦਸ ਕਿਲੋ ਆ ਗਿਆ ਹਨਾ।
ਹਾਂਜੀ ਹਾਂਜੀ, ਠੰਡੀ ਸੀਲ ਪੂਰੀ ਜੇ।
ਤਾਂ ਹੈ ਸੀਲ ਆ ਵੀਰੇ, ਥਣ ਥੁਣ ਬੜਾ ਵਧੀਆ ਲੱਗਿਆ ਚਵਾਈ ਵਾਲਾ ਹਨਾ।
ਮੈਂ ਵੀਰ ਜਿੱਧਰੋਂ ਮਰਜੀ ਵੇਖੀਆਂ।
ਹੈ ਵੀ ਰੰਗ ਬਾਜ, ਨਾੜਾ ਨੂੜਾ ਵੇਖੋ,
ਪੈਪ ਵਿਖਾਓ ਵੀਰ, ਪੈਪ ਵਿਖਾ ਵੀਰ।
ਤਾਂ ਇਹਦਾ ਵੀਰ ਕਿਹਦਾ ਤਾਜੀ ਦਾ ਕਿੰਨ ਕੀ ਰਿਕਾਰਡ ਹੈ ਇਹਦਾ?
ਵੀਰ ਵੀਹ ਲੀਟਰ ਦਾ ਤਾਜੀ ਦਾ ਰਿਕਾਰਡ ਆ।
ਅੱਛਾ, ਵੀਹ ਲੀਟਰ ਦਾ ਸੀਗਾ।
ਹਾਂਜੀ, ਪ੍ਰਿੰਟ ਪ੍ਰਿੰਟ ਵਿਖਾਓ
ਦਸ ਹੁਣ ਦੇਣ ਡਈ ਆ।
ਠੀਕ ਹੈ,
ਪਹਿਲਾਂ, ਵੇਖੋ ਕਿਸ ਤਰ੍ਹਾਂ ਦਾ ਪ੍ਰਿੰਟ ਲੱਗਾ ਹੋਇਆ ਇਹਨੂੰ।
ਠੀਕ ਹੈ। ਤੋਰ ਵੀਰੇ।
ਦੂਜਾ ਸੂਆ, ਦੂਜਾ ਸੂਆ ਸੂਈ ਕੁਲਜਿੰਦਰ ਵੀ,
ਤਾਂ ਵੇਖੋ ਵੀਰੇ, ਚੈੱਕ ਕਰ ਲਿਓ।
ਤੀਜੇ ਵਾਸਤੇ ਗਾੜੀ ਗੱਭਣ ਜੇ
ਠੀਕ ਹੈ, ਵੱਡੇ ਪੱਲੇ 'ਚ ਆ ਵੀਰਿਓ, ਰੰਗ ਬਾਜ ਆ, ਖੁੱਲੇ ਥਣ ਭਾਂਡੇ ਦੀ ਮਾਲਕ ਆ। ਬਾਕੀ ਇਸ ਟਾਈਮ ਦਸ ਲੀਟਰ, ਕਿਵੇਂ ਵੀਰ ਨੇ ਦੱਸਿਆ ਕਿ ਦੁੱਧ ਦਸ ਲੀਟਰ ਆ ਵੀਰਿਓ।
ਵੀਰ। ਨੁੱਕਰੀ ਕੋ
ਤਾਂ ਹੈ ਰੰਗ ਬਾਜ, ਕਿਹੜੀ ਕਿੱਲੇ ਵੱਜੀ ਵੀਰੇ, ਸੋਹਣੀ ਲੱਗਦੀ ਆ।
ਹੈ ਠੰਡੀ,
ਠੀਕ ਹੈ,
ਨੁੱਕਰੀ ਘੋੜੀ ਵਾਂਗੂ ਵੀਰ ਕਨਾਲੇ ਤੇ ਕਰੋਗੇ,
ਉਹ ਨੱਥ ਪਈ ਸੀ ਨਾ ਇਹਨੂੰ, ਨੱਥ ਪਈ ਤਾਂ ਕਰਕੇ।
ਬਿਲਕੁਲ
ਨੁੱਕਰੀ ਘੋੜੀ ਅੱਗਾ ਤਾਲਿਆ ਵੇਖੋ ਵੈੜ ਦੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਵੇਖੋ ਵੀਰੇ, ਲਾਗੇ ਤੋਂ ਚੰਗੀ ਤਰ੍ਹਾਂ ਲੇਵਾ ਚੈੱਕ ਕਰ ਲਿਓ।
ਕੁਲਜਿੰਦਰ ਵੀਰ ਐ ਜਦੋਂ ਆਪਣੇ ਦਿਨਾਂ ਤੇ ਆਉਂਦੀ ਆ ਨਾ, ਇੱਥੇ ਚੱਡਾ ਲਾਉਂਦੀ ਆ।
ਠੀਕ ਹੈ, ਹਾਂਜੀ। ਉਹ ਤਾਂ ਵੀਰੇ ਇਹਨੇ ਬਣਨਾ ਹੀ ਆ ਕਦੋਂ ਸੱਜਰ ਸੂਈ ਹੁਣ ਤਾਂ ਤੋਕੜਾ ਹਨਾ, ਗੱਬਨ ਤੋਕੜਾ ਗਈ, ਚੈੱਕ ਪਾਸ ਹਨਾ, ਦਸ ਲੀਟਰ ਦੁੱਧ ਆ।
ਹਾਂਜੀ, ਹੁਣ ਤੁਹਾਨੂੰ ਪਤਾ ਗੱਭਣ ਤੋਕੜ ਚੈੱਕ ਪਾਸ ਆ, ਚੈੱਕ ਪਾਸ ਜੇ। ਹਾਂਜੀ ਭਾਜੀ, ਤੁਹਾਨੂੰ ਦਸ ਲੀਟਰ ਦੁੱਧ, ਨੌਂ ਕਿਲੋਆਂ ਦੀ ਆਪਣੀ ਗਾਰੰਟੀ। ਕੋਈ ਵੀਰ ਆਨਲਾਈਨ ਵੀ ਖੜਦਾ, ਨੌਂ ਕਿਲੋਆਂ ਦੀ ਗਾਰੰਟੀ ਦਵਾਂਗੇ।
ਅੱਛਾ, ਨੌਵਾਂ ਦੀ ਗਾਰੰਟੀ ਹੈ ਹਨਾ।
ਜੇ ਕੋਈ ਇੱਥੇ ਆਊਗਾ ਤੇ ਦਸ ਹੀ ਚਵਾ ਕੇ ਦਵਾਂਗੇ।
ਹਾਂ,
ਹਾਂਜੀ ਹਾਂਜੀ।
ਬਿਲਕੁਲ ਬਿਲਕੁਲ,
ਦੂਰ ਦਾ ਭਾਵੇਂ ਕੋਈ ਵੀਡੀਓ ਕਾਲ ਤੇ ਚਵਾਈ ਕਰ ਲੈ।
ਜੇ ਦੂਰ ਦਾ ਵਾ ਵੀਰ ਜੀ, ਸਾਈ ਪਾ ਦੇ ਤੇ ਵੀਡੀਓ ਕਾਲ ਤੇ ਦੋ ਡੰਗ ਚਵਾਈ ਕਰ ਲੈ, ਦਸ ਕਿਲੋ ਦੁੱਧ ਹੋਊ ਤੇ ਲੈ ਜੇ, ਨਾ ਹੋਊ ਤੇ ਰਹਿਣ ਦੇ।
ਹਾਂ, ਆਹ ਵੇਖੋ ਠੰਡੀ, ਵੇਖੋ ਇੱਧਰ, ਏਦਾਂ ਭਾਵੇਂ ਬੈਠੇ ਰਹੋ।
ਹਾਂਜੀ ਕੁਲਜਿੰਦਰ ਵੀਰ, ਤੈਨੂੰ ਪਤਾ ਵਾ ਆਪਣਾ ਰੇਟ ਜਾਇਜ਼ ਹੁੰਦਾ, ਇੱਕ ਭਾ ਜਾਇਜ਼ ਹੋਵੇ ਤਾਂ ਫੇਰ ਹੀ ਡੰਗਰ ਵਿਕਦਾ ਵਾ।
ਕਿਆ ਬਾਤ ਹੈ,
ਕੋਈ ਪਸਮਾ ਨਹੀਂ ਲੱਗਾ,
ਫੇਰ ਹੀ ਵੇਖਦਾ ਜੀ।
ਤੇ
ਜੇ ਪਸਮਾ ਕੇ ਥਾਣੇ ਡੇੜੇ ਹੋਰ ਕੱਢੂਗੀ।
ਠੀਕ ਹੈ ਜੀ,
ਕੁਲਜਿੰਦਰ ਵੀਰ, ਇਹਨੂੰ ਚੋਣ ਇਹੋ ਜਿਹੀ ਲੱਗੀ ਆ ਕਿ ਕਿਤੇ ਕਾਂ ਨੂੰ ਹੀ ਗੱਲਾਂ ਨਹੀਂ ਦੀ ਹੁੰਦੀ, ਉਂਗਲ ਉਂਗਲ ਜਿਹੜੀ ਮੋਟੀ ਧਾਰ ਹੋਊਗੀ।
ਇੱਕ ਨੰਬਰ ਚ ਆ।
ਹਾਂਜੀ, ਓਦਾਂ ਭਾਵੇਂ ਵੀਡੀਓ ਲੰਬੀ ਹੋ ਜਾਣੀ, ਤੁਸੀਂ ਵੀ ਜਾਣਾ, ਨਹੀਂ ਤੇ ਤੁਹਾਨੂੰ ਚਵਾ ਕੇ ਵਿਖਾ ਦੇਣੀ ਸੀ ਮੈਂ।
ਹਾਂਜੀ ਹਾਂਜੀ।
ਠੀਕ ਹੈ, ਹੈ ਤਾਂ ਸੀਲ ਹੈ ਹਨਾ।
ਕੁਲਜਿੰਦਰ ਵੀਰ, ਤੈਨੂੰ ਪਤਾ ਆਪਣਾ ਰੇਟ ਜਾਇਜ਼ ਆ, ਡੰਗਰ ਆਪਾਂ ਗਾਂ ਸੱਜਰ ਸੂਈ ਵੱਜੀ ਉਹ ਵੀ ਆਪਣੀ ਵੇਗੀ ਆਉਂਦੇ ਆ।
ਬਿਲਕੁਲ ਬਿਲਕੁਲ
ਭਾਅ ਜਾਇਜ਼ ਆ, ਡੰਗਰ ਜਾਇਜ਼, ਤੁਹਾਨੂੰ ਪਤਾ ਰੇਟ ਜਾਇਜ਼ ਬਿਲਕੁਲ ਜਾਇਜ਼ ਰੇਟ ਤੇ।
ਬਿਲਕੁਲ ਬਿਲਕੁਲ, ਰੇਟ ਨੋਰਮਲ ਹਨਾ, ਰੇਟ ਜਾਇਜ਼ ਹੁੰਦਾ ਵਾ ਤਾਂ
ਉਹ ਵੀ ਕਾਰੋਬਾਰੀ ਨੇ ਲਈ, ਵਿਖਾ ਸਕਦੇ
ਕੁਲਜਿੰਦਰ ਵੀਰ,
ਬਿਲਕੁਲ।
ਨਹੀਂ ਉਹ। ਹਾਂਜੀ,
ਕੁਲਜਿੰਦਰ ਵੀਰ, ਵਗਦੇ ਬਾਜ਼ਾਰ 'ਚ ਵੈੜ ਹੈਗੀ ਆ ਚਾਲੀ ਹਜ਼ਾਰ ਦੀ, ਪੂਰੇ ਬਾਜ਼ਾਰ ਵਗਦੇ 'ਚ।
ਹਾਂ, ਠੀਕ ਹੈ ਜੀ, ਬਿਲਕੁਲ।
ਹੁਣ ਬਾਜ਼ਾਰ ਉਲਟ ਪੁਲਟ ਹੋ ਗਿਆ ਸੀ, ਠੀਕ ਆ।
ਹਾਂਜੀ,
ਹੁਣ ਦੇ ਦਈਏ ਪੈਂਤੀ ਦੀ।
ਪੈਂਤੀ ਹਜ਼ਾਰ ਦੀ ਠੀਕ ਆ ਵੀਰੇ।
ਹਾਂਜੀ, ਗੱਬਨ ਤੋਕੜਿਆ ਜਿੱਦਾਂ ਢੁੱਕੀ ਸੱਤਰ ਦੀ ਆ,
ਢੁੱਕੀ ਸੱਤਰ ਦੀ ਰੰਗ ਬਾਜ ਵੱਛੀ ਆ।
ਢੁੱਕੀ ਸੱਤਰ ਦੀ ਆ।
ਆਹ ਹੈ ਤਾਂ ਰੰਗ ਬਾਈ ਆ, ਵੱਡੇ ਪੱਲੇ 'ਚ ਆ, ਉੱਪਰੋਂ ਵੀ ਐ ਗਾਡਰ ਗੁੱਡਰ ਵਾਂਗੂ ਵੀਰੇ ਉਹ ਸਿੱਧੀ ਆ ਤੇ ਜਮਾਂ ਹੀ
ਆਹ ਚੀਜ਼ ਨਹੀਂ ਵੀਰ ਲੱਭਣੀ ਕੁਲਜਿੰਦਰ ਵੀਰ,
ਆਹ ਵੇਖੋ,
ਚੰਗੀ ਵੈੜ ਆ, ਥਣ ਥੁਣ ਤੋਂ ਵੀ ਪਿਆਰੀ ਆ।
ਆਹ ਚੀਜ਼ਾਂ ਨਹੀਂ ਜੇ ਲੱਭਣੀਆਂ, ਆਹ ਚੀਜ਼ਾਂ ਨਹੀਂ ਲੱਭਣੀਆਂ ਜਿੱਥੇ ਮਰਜੀ ਭਾਵੇਂ ਜਿਹੜੇ ਮਰਜੀ ਕਿੱਲਿਆਂ ਦੇ ਫਿਰਦੇ ਰਹੋ।
ਕਿਆ ਬਾਤ ਹੈ, ਚੰਗੀ ਵੈੜ ਆ ਵੀਰੇ, ਸੋਹਣੀ ਵੈੜ ਆ, ਕਿੱਲੇ ਬੱਜੀ ਵੀ ਸੋਹਣੀ ਲੱਗਦੀ ਆ ਤਾਂ ਸੀਲ ਸਲੱਗ ਆ ਜੀ।
ਹਾਂਜੀ ਹਾਂਜੀ, ਆਹ ਚੀਜ਼ਾਂ ਨਹੀਂ ਜੇ ਲੱਭਣੀਆਂ।
ਬਿਲਕੁਲ ਬਿਲਕੁਲ
ਪੁੱਠਾ ਪੱਠਾ ਵਿਖਾ ਵੀਰੇ ਕਰੀ
ਐ ਗਾਡਰ ਵਾਂਗੂ ਸਿੱਧੀ ਆ।
ਬਿਲਕੁਲ, ਐ ਸਿੱਧੀ ਸਾਦੀ। ਬਿਲਕੁਲ
ਸਿੱਧੀ, ਕਿਤੇ ਉਹ ਵਿੰਗਾ ਟ੍ਰੇਡਾਂ ਨਹੀਂ ਜਾਣ ਡਿਆ ਵੇਲੋ, ਲੱਕ ਨਹੀਂ ਤੇ ਕਈਆਂ ਦੇ ਐਂ ਤਾਂ ਚੜੇ ਹੁੰਦੇ, ਕਈ ਥਾਂ ਲੱਗੇ ਹੁੰਦੇ ਆ, ਜਾਂ ਚੱਡੇ ਵਿੰਗੇ ਹੋਣਗੇ ਜਾਂ ਚੱਡੇ ਟੇਢੇ ਹੋਣਗੇ ਤੇ ਉਹਦਾ ਪੈਂਤੀ ਚਾਲੀ ਮੰਗਣ ਡਿਆ ਆਪਣੇ।
ਹਾਂਜੀ,
ਬਿਲਕੁਲ।
ਹਾਂਜੀ
ਤਾਂ ਹੁਣ
ਚਵਾਈ ਇੰਨੀ ਪੋਲੀ ਤਿੰਨਾਂ ਚਵਾਂ ਮਿੰਟਾਂ 'ਚ ਗਾਈ ਖਾਲੀ ਹੋਈ।
ਦੋਵਾਂ ਤਿੰਨਾਂ ਦਾ।
ਵੀਰੇ, ਇੱਕ ਮਿੰਟ ਤੋਂ ਨਾ ਗਈ ਪਹਿਲਾਂ ਪਸਮੂਗੀ ਤਾਂ ਆਣ ਕੇ ਆਦੇ।
ਅੱਛਾ ਜੀ।
ਹਾਂਜੀ,
ਤਾਂ ਹੁਣ ਦਸ ਕਿਲੋ ਦੁੱਧ ਨੌਵਾਂ ਦੀ ਗਰੰਟੀ ਤੇ ਪੌਣੇ ਤਿੰਨਾਂ ਮਹੀਨਿਆਂ ਤਾਈਂ ਗੱਭਣ ਚੈੱਕ ਪਾਸ ਆ।
ਪੌਣੇ ਤਿੰਨਾਂ ਮਹੀਨਿਆਂ ਤਾਈਂ ਚੈੱਕ ਪਾਸ ਵੀ ਜੀ ਕਰਾਈ, ਵੀਡੀਓ ਬਣਾਈ, ਠੰਡਾ ਟੀਕਾ ਲੱਗਾ ਜੀ।
ਹਾਂਜੀ,
ਤੇ ਵੀਰੇ ਕਿੰਨੇ ਦੀ ਹਾਂ ਨਾ?
ਤੂੰ ਦੱਸ ਕੁਲਜਿੰਦਰ ਵੀਰ।
ਨਹੀਂ, ਤੂੰ ਹੀ ਦੱਸਣਾ ਵੀਰੇ, ਦੱਸ ਦੋ ਰੇਟ ਤੇ ਤੁਹਾਡਾ ਜਾਇਜ਼ ਹੈ।
ਚੌਂਤੀ ਦੇ ਦਈਏ, ਚੌਂਤੀ ਦੇ ਦਈਏ, ਦੱਸ ਦੋ ਤੁਸੀਂ,
ਠੀਕ ਹੈ, ਜਾਇਜ਼ ਆ, ਜਾਂਦੇ ਹੋ ਤੇਤੀ ਦੀ ਜਾਂਦੇ, ਇੱਕ ਹਜ਼ਾਰ ਛੱਡ ਦਿਓ ਕੋਈ ਨਾ,
ਤੁਸੀਂ ਦੱਸ। ਬੱਤੀ ਦੀ ਜਾਂਦਾ ਹੈ।
ਤੂੰ ਦੱਸ ਦੇ ਦਾਂਗੇ ਕੁਲਜਿੰਦਰ, ਕੋਈ ਫੋਨ ਲਾ ਲਿਆ ਦੇ ਦਾਂਗੇ, ਵੈੜ ਦੇ ਹਿਸਾਬ ਤੇ ਫੋਨ ਲਾਵੇ।
ਬੱਤੀ ਹਜ਼ਾਰ ਦੀ। ਬਾਕੀ ਕੋਈ ਫੋਨ ਲਾ ਲੇ ਹਨਾ।
ਅਜੇ ਸਵੇਰੇ ਸਵੇਰ ਦਾ ਟਾਈਮ ਹੈ, ਪੱਠਾ ਪੁੱਠਾ ਨਹੀਂ ਇੰਨਾ ਡੰਗਰ ਨੇ ਰਾਜੀ ਖਾਦਾ, ਸ਼ਾਮਾਂ ਦੇ ਵੇਲੇ ਐ ਪੂਰੀ ਤੁਰਿਆ ਨੀ ਜਾਂਦਾ ਵੈੜ ਕੋ ਤੇ ਐਂ ਰਾਈਦੀ ਆ।
ਬਿਲਕੁਲ ਬਿਲਕੁਲ ਰਾਜੀ ਜੀ,
ਹਾਂਜੀ ਹਾਂਜੀ, ਚਾਰੂ ਚੂਰੂ ਬੜੀ ਆ।
ਚਾਰੂ ਚੂਰੂ ਬੜੀ।
ਠੀਕ ਹੈ ਜੀ।
ਹਾਂਜੀ,
ਤਾਂ ਬਾਕੀ ਵੀਰੋ ਤੁਸੀਂ ਫੋਨ ਵੀਰ ਨੂੰ ਜ਼ਰੂਰ ਲਾ ਲਿਓ ਜੀ।
ਮਾ ਮਾਰੀ ਕੁਲਜਿੰਦਰ ਨਾੜਾ ਨਾੜਾ ਵਿਖਾ
ਬਾਕੀ ਇੱਕ ਵਾਰੀ ਲਾਗੇ ਤੋਂ ਚੈੱਕ ਕਰ ਲਿਓ, ਇਹਦੀਆਂ ਪੈਪਾਂ ਪੂਪਾਂ ਦੁੱਧ ਵਾਲੀਆਂ ਚੰਗੇ ਰਿਕਾਰਡ ਵਾਲੀ ਆ, ਐ ਥਾਂ ਥੂੰ ਚੰਗਾ ਸਪੈਸ਼ਲ ਲੱਗਿਆ। ਬਾਕੀ ਵੀਰੋ ਪਸ਼ੂ ਵੀਰੋ ਨੇ ਹਜ਼ਾਰ ਦੋ ਹਜ਼ਾਰ ਨਾਲ ਫੜਾਉਂਦੇ ਆ, ਫੜਾ ਦਿੰਦੇ ਆ।
ਵੀਰ। ਕੁਲਜਿੰਦਰ ਵੀਰ ਮੈਂ ਝੂਠ ਨਹੀਂ,
ਤਾਂ ਕਿਹੜਾ ਵੀਰਾ ਲੈ ਜਾਊਗਾ, ਚਲੋ ਵੱਡੇ ਪੱਲੇ 'ਚ ਆ, ਚੰਗੇ ਰਿਕਾਰਡ ਵਾਲੀ ਆ, ਰੰਗ ਬਾਜ ਆ, ਤਾਂ ਕਿੱਲੇ ਬੱਜੀ ਵੀ ਸੋਹਣੀ ਲੱਗਦੀ ਵੀਰੇ, ਨਾਲੇ ਕੋਈ ਸਿਆਲ ਚੋਈ ਚੱਲੂ ਤੇ ਨਾਲੇ ਵੀਰੇ ਟੁੱਕੀ ਫੇਰ ਰਕਮ ਦੀ ਹਨਾ।
ਬਸ ਕੁਲਜਿੰਦਰ ਵੀਰ ਮੈਂ ਝੂਠ ਨਹੀਂ ਮਾਰਨਾ, ਤਿੰਨ ਦਿਨ ਹੋ ਗਏ ਗਾਈ ਨਹੀਂ ਜਾਂਦੀ ਨੂੰ, ਮੈਂ ਤਿੰਨ ਦਿਨ ਚੋਈ ਆ, ਚਾਰ ਸੌ ਸਾਢੇ ਚਾਰ ਸੌ ਰੁਪਈਆ ਦੁੱਧ ਮੈਂ ਦੇ ਕੇ ਆਉਂਦਿਆ ਦਿਹਾੜੀ ਦਾ।
ਹਾਂਜੀ ਠੀਕ ਹੈ ਜੀ। ਹਾਂ ਠੀਕ ਹੈ ਜੀ।
ਹਾਂਜੀ ਵੀਰ ਜੀ, ਫੈਂਡ ਵੀ ਚੰਗੀ, ਚਾਰ ਚਾਰ ਫੈਂਡ ਆਉਂਦੀ ਆ।
ਚਲੋ ਫੈਟ ਵੀ ਚੰਗੀ ਹੁੰਦੀ ਹੋਊਗੀ, ਕਿੰਨਾ ਵੀ ਦੁੱਧ ਨਾ। ਠੀਕ ਹੈ ਜੀ।
ਹਾਂਜੀ ਵੀਰ ਜੀ, ਰਾਸੇ ਵਾਲੀ ਚੋਲੇ ਫੇਰ ਗਾਂ ਰੁਪਈਆਂ ਚ ਵਿਕਦੀ ਆ।
ਬਿਲਕੁਲ ਬਿਲਕੁਲ, ਵਿਕਦੀ ਵੀਰੇ ਵਿਕਦੀ,
ਹਾਂਜੀ,
ਹਾਂਜੀ,
ਭਾਰੇ ਪੱਲੇ 'ਚ ਆ। ਤੇ ਹੁਣ ਹਾਂ ਨਾ ਬੱਤੀ ਦੀ।
ਭਾਰੇ ਪੱਲੇ ਆ, ਬੱਤੀ ਦੀ ਦੇ ਦਾਂਗੇ ਵੀਰ ਜੀ, ਛੋਟ ਛੱਪਾ ਕਰ ਦਾਂਗੇ, ਫੋਨ ਲਾਵੇ ਕੋਈ ਗੱਲ ਨਹੀਂ, ਫੋਨ ਲਾਵੇ ਜਿੱਥੋਂ ਮਰਜੀ ਵੀਰ ਜੀ ਫੋਨ ਲਾਵੇ, ਪਰ ਪਹੁੰਚ ਨਹੀਂ ਜਾਣੀ, ਕਿਰਾਇਆ ਉਹਦਾ ਆਪਣਾ ਜੀ।
ਠੀਕ ਆ, ਛੋੜ ਛੱਪਾ ਕੋਈ ਫੋਨ ਲਾ ਲੇ ਹਨਾ।
ਸੱਜਣਾ ਜਿੰਨਾ ਹੋਣੀ ਦੁੱਧ ਦੇਣ ਦੀ।
ਸੱਜਰਾਂ ਵੀਰ ਜੀ ਤਾਂ ਸੱਜਰਾਂ ਹੀ ਨਹੀਂ ਦੇਣੀਆਂ ਇੰਨਾ ਦੁੱਧ, ਉਹ ਦੇਣੀਆਂ ਪੰਜ ਪੰਜ ਛੇ ਛੇ ਕਿਲੋ ਸੱਜਰਾਂ ਹੀ।
ਬਿਲਕੁਲ ਬਿਲਕੁਲ, ਨਹੀਂ ਠੀਕ ਹੈ ਵੀਰੇ, ਜਾਇਜ਼ ਆ।
ਹਾਂਜੀ,
ਤਾਂ ਹੁਣ ਹਾਂ ਨਾ ਬੱਤੀ ਦੀ, ਤੇ ਵੀਰੇ ਉਹ ਹੈ ਵੀ ਚਾਰੂ ਆ ਤੇ ਚਲੋ ਦੁੱਧ ਵੀ ਸੋਹਣਾ ਵਾ, ਗਾੜੀ ਗੱਭਣ ਆ।
ਬੱਤੀ ਦੀ। ਹਾਂਜੀ,
ਤਾਂ ਬਾਕੀ ਇੱਕ ਵਾਰੀ ਤੋਰਾ ਵਿਖਾ ਦੇ ਵੀਰੇ, ਖੋਲ ਲਾ ਤੇ ਇੱਕ ਵਾਰੀ ਤੋਰਾ ਚੈੱਕ ਕਰ ਲਿਓ ਜੀ।
ਤੋੜ ਦੇ ਵੀਰ, ਫੇਰ ਤੋੜ ਦੇ।
ਤੇ ਬਾਕੀ ਉਹ ਬੇਨਤੀ ਹੁੰਦੀ ਆ ਕਿ ਵੀਰੇ ਜੋ ਵੀ ਤੁਸੀਂ ਚੈੱਕ ਪਾਸ ਕਰਨੀ ਆ, ਕਿਵੇਂ ਕਰਨਾ ਹਨਾ, ਉਹ ਤੁਸੀਂ ਆਪਣਾ ਵੇਚ ਆ ਕੇ ਖਰੀਦ ਕਰਨੀ ਆ, ਆਪ ਦੀ ਤੁਹਾਡੀ ਜ਼ਿੰਮੇਵਾਰੀ ਆ ਜੀ।
ਵੇਖ ਲੈ ਕੁਲਜਿੰਦਰ ਵੀਰ, ਹੱਥ ਲਾ ਕੇ ਪਸਮ ਪੀ ਗਈ, ਹੱਥ ਲੱਗਿਆ ਪਸਮ ਪੀ,
ਬਾਕੀ ਭਾਰੇ ਪੱਲੇ 'ਚ ਵੱਡੀ ਵੈੜ ਆ।
ਹੱਥ ਲਾ ਕੇ ਪਸਮ ਪੀ ਗਾਂ ਵੇਲਾ।
ਬਿਲਕੁਲ ਬਿਲਕੁਲ, ਚੰਗੇ ਰਿਕਾਰਡ ਵਾਲੀ ਆ ਵੀਰੇ।
ਹਾਂ ਵੀਰ, ਨੁੱਕੜੀ ਘੋੜੀ ਅੱਗੀ ਚਾਲ ਚਾਲ ਆ ਵੈੜ ਦੀ,
ਲੈ ਆ ਲੈ ਆ, ਐ ਥਣ ਤੋਂ ਲੈ ਕੇ ਫੇਸ ਤੱਕ ਸੋਹਣੀ।
ਚਾਲ ਵੇਖੋ, ਕੋਈ ਹੌਲੀ ਨਹੀਂ ਤੁਰਦੀ, ਭੱਜਦੀ ਪੂਰਾ।
ਨੁੱਕੜੀ ਘੋੜੀ ਵਰਗੀ ਚਾਲ ਆ।
ਬਿਲਕੁਲ।
ਕੀ ਬਾਤ ਹੈ।
ਘੋੜੀ ਇਹ ਘੋੜੀ ਦੇ ਬਰਾਬਰ ਹੈ, ਘੋੜੀ ਲੱਲੀ ਤੇ ਕਾਂ ਲੱਲੀ।
ਬਿਲਕੁਲ ਬਿਲਕੁਲ, ਸੋਹਣੀ ਵੈੜ ਆ ਵੀਰੇ।
ਹਾਂਜੀ,
ਤਾਂ ਬਾਕੀ ਵੀਰ ਨੂੰ ਫੋਨ ਲਾ ਲਿਓ ਵੀਰੇ, ਬੱਤੀ ਚੋਂ ਵੀ ਛੋਟ ਛੱਪਾ ਵੀਰਾ ਕਰ ਦੂ।
ਇਧਰ ਵੇਖ ਕੁਲਜਿੰਦਰ ਵੀਰ, ਸੋਇਆ ਇੱਧਰ ਲਿਆ। ਆ ਵੇਖ ਕੁਲਜਿੰਦਰ ਵੀਰ, ਇੱਧਰ ਵੇਖ, ਜਵਾਬ ਵੇਖ ਫਿਰ।
ਮੋਟੀ ਧਾਰ ਆ ਗਈ ਹਨਾ।
ਆ ਵੇਖ ਕੁਲਜਿੰਦਰ ਵੀਰ, ਇਹੋ ਜਿਹੀਆਂ ਧਾਰਾਂ ਕਿਤੇ ਲੱਭਦੀਆਂ ਈ।
ਕੀ ਬਾਤ,
ਵੇਖ ਕੁਲਜਿੰਦਰ ਵੀਰ,
ਕੀ ਬਾਤ ਹੈ, ਸੋਹਣਾ ਚਵਾ ਲੱਗਿਆ ਵੀ।
ਹੈਂ ਕੁਲਜਿੰਦਰ ਵੀਰ ਆਉਂਦੀ ਪਨਾਲੇ ਵਾਂਗੂ।
ਦੇਖੋ ਵੀਰੇ, ਚੌਵਾਂ ਥਣਾਂ ਦਾ ਚਵਾ ਵਧੀਆ ਲੱਗਿਆ, ਮੋਟੀ ਧਾਰ ਆ।
ਹੈਂ ਇੱਧਰ
ਠੀਕ ਹੈ, ਠੀਕ ਹੈ।
ਹੈਂ ਕੁਲਜਿੰਦਰ ਵੀਰ, ਤੈਨੂੰ ਪਤਾ ਡੰਗਰ ਮੈਂ ਲਿਆਉਣਾ ਇੱਕੋ ਹੀ ਲਿਆਉਣਾ ਤੋਂ।
ਤਾਂ ਬਾਕੀ ਵੀਰਾਂ ਨੂੰ ਬੇਨਤੀ ਹੈ ਵੀਰੇ, ਫੋਨ ਲਾ ਲਿਓ ਵੀਰ ਨੂੰ ਤੇ ਬੱਤੀ ਹਜ਼ਾਰ ਦੀ ਹੋ ਜੂ।
ਫੋਨ ਲਾ ਲਿਓ, ਹੋ ਜੂ।
ਤੇ ਫੋਨ ਲਾ ਲਿਓ ਕੋਈ ਤਾਂ ਐਡਰੈਸ ਦੱਸੀ ਵੀਰੇ।
ਐਡਰੈਸ ਵੀ ਜੀ ਪਿੰਡ ਮੋਹਨ ਭੰਡਾਰੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਫਤਿਹਗੜ੍ਹ ਚੂੜੀਆਂ ਜੇ।
ਹਾਂਜੀ,
ਮੋਬਾਈਲ ਨੰਬਰ ਸਤਾਨਵੇਂ ਅੱਠ ਸੋਲਾਂ ਪੰਜਾਸੀ ਚਾਰ ਪੈਂਤੀ।
ਠੀਕ ਹੈ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।